ਨਚ ਮਿੱਤਰੰ, ਅੱਗੇ ਨਚ ਇਸ਼ਟੰ। ਕਈ ਸੱਜਣਾ ਨੇ ਇਸ਼ਟ ਦਾ ਲਫ਼ਜ਼ੀ ਅਰਥ ਕੀਤਾ ਜੀ ਗੁਰੂ, ਪਰ ਵੈਸੇ ਸ਼ੱਕ ਕੋਈ ਨਹੀਂ ਜੀ, ਜਦੋਂ ਬੰਦਾ ਲਾਲਚੀ ਹੋ ਜਾਏ ਉਹਦੇ ਵਾਸਤੇ ਗੁਰੂ ਵੀ ਕੀ ਹੈ। ਨਚ ਇਸ਼ਟੰਗ, ਇਸ਼ਟ ਦਾ ਅਰਥ ਹੁੰਦਾ ਪਿਆਰਾ, ਜਿਹਨੂੰ ਇਨਸਾਨ ਸਭ ਤੋਂ ਵੱਧ ਮੁਹੱਬਤ ਕਰਦਾ, ਸਭ ਤੋਂ ਵੱਧ ਪਿਆਰ ਕਰਦਾ ਹੈ। ਕਿ ਲਾਲਚ ਜਿਹੜਾ ਤੇਰੀਆਂ ਲਹਿਰਾਂ ਵਿੱਚ ਆ ਜਾਏ, ਨਹੀਂ ਪਰਵਾਹ ਕਰਦਾ ਬੰਦਾ ਕਿਸੇ ਪਿਆਰੇ ਦੀ, ਨਾ ਮਿੱਤਰ ਦੀ, ਨਾ ਇਸ਼ਟ ਦੀ, ਪਿਆਰੇ ਦੀ। ਨਚ ਬਾਂਧਵ, ਜਦੋਂ ਬੰਦਾ ਲਾਲਚੀ ਹੋ ਜਾਏ ਤੇ ਸਾਰੀ ਬਰਾਦਰੀ, ਬਾਂਧਵ ਦਾ ਅਰਥ ਰਿਸ਼ਤੇਦਾਰ, ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਕਹਿ ਦਿਓ ਤੂੰ ਇਹਦੇ ਪੈਸੇ ਮੋੜ ਦੇ, ਤੂੰ ਇਹ ਤੇਰਾ ਭਰਾ ਹੈ, ਤੇਰੀ ਭੈਣ ਹੈ, ਤੇਰੇ ਮਾਂ-ਬਾਪ ਨੇ। ਕਹਿੰਦੇ ਨੇ ਜਿਹੜਾ ਬੰਦਾ ਹੈ ਹੀ ਲਾਲਚ ਦੀ ਗੋਦ ਵਿੱਚ ਚਲਾ ਗਿਆ, ਉਹਦੇ ਸਾਹਮਣੇ ਸਾਰੀ ਬਰਾਦਰੀ ਦੀ ਕੋਈ ਵੈਲਿਊ ਨਹੀਂ, ਉਹ ਨਹੀਂ ਪਰਵਾਹ ਕਰਦਾ ਆਪਣੇ ਰਿਸ਼ਤੇਦਾਰਾਂ ਦੀ। ਨਚ ਮਿੱਤਰੰ, ਨਚ ਇਸ਼ਟੰਗ, ਨਚ ਬਾਂਧਵ। ਹੁਣ ਅਗਲਾ ਬਚਨ, ਨਚ ਮਾਤ ਪਿਤਾ ਤਵ ਲੱਜਿਆ। ਲੱਜਿਆ ਦਾ ਅਰਥ ਸ਼ਰਮ। ਸੱਚ ਇਹ ਵੇ ਕਿ ਲਾਲਚੀ ਬੰਦਾ ਜਿਸ ਮਾਂ ਨੇ ਆਪਣੀ ਉਦਰ ਚ ਪਾਲਿਆ, ਆਪਣਾ ਸ਼ੀਰ ਦਿੱਤਾ, ਜਿਸ ਬਾਪ ਨੇ ਸਾਰੀ ਜ਼ਿੰਦਗੀ ਲਾ ਦਿੱਤੀ, ਮਹਾਰਾਜ ਕਹਿੰਦੇ ਤੁਹਾਨੂੰ ਸੱਚ ਦੱਸਾਂ, ਲਾਲਚੀ ਬੰਦਾ ਇੰਨਾ ਬੇਸ਼ਰਮ ਹੋ ਜਾਂਦਾ ਹੈ, ਉਹ ਜਿਸ ਮਾਂ ਨੇ ਦੁੱਧ ਪਿਆਇਆ, ਜਿਸ ਬਾਪ ਨੇ ਪਾਲਿਆ, ਤਮੇ ਵਾਲਾ ਬੰਦਾ ਉਹਨੂੰ ਵੀ ਧੋਖਾ ਦੇ ਜਾਂਦਾ। ਤੇ ਇਹ ਸੰਸਾਰ 'ਚ ਹੈ ਨਾ ਜੀ, ਕੋਈ ਝੂਠ ਥੋੜਾ ਹੈ, ਵਾਪਰਦਾ ਸਭ ਨਾਲ ਹੈ। ਮਹਾਰਾਜ ਕਹਿੰਦੇ ਨਚ ਮਿੱਤਰੰਗ, ਨਚ ਇਸ਼ਟੰਗ, ਨਚ ਬਾਂਧਵ, ਨਚ ਮਾਤ ਪਿਤਾ ਤਵ ਲੱਜਿਆ। ਅਕਰਣੰ ਕਰੋਤ, ਜਿਹੜਾ ਕੰਮ ਬਿਲਕੁਲ ਨਹੀਂ ਕਰਨਾ ਚਾਹੀਦਾ। ਅਕਰਣੰ ਦਾ ਅਰਥ ਹੁੰਦਾ ਨਾ ਕਰਨਾ, ਜਿਹੜਾ ਕੰਮ ਨਹੀਂ ਕਰਨਾ। ਕਰੋਤ, ਉਹ ਬੰਦੇ ਤੋਂ ਤੂੰ ਨੀਚ ਤੋਂ ਨੀਚ ਵੀ ਕੰਮ ਕਰਾ ਦਿੰਦਾ, ਜਿਹਨੂੰ ਸੁਣ ਕੇ ਸੱਚੀ ਮਾਨਵਤਾ ਕੰਬ ਜਾਂਦੀ ਬੰਦੇ ਦੀ ਰੂਹ। ਲਾਲਚ, ਅਕਰਣੰ ਕਰੋਤ ਆਖਾਦਿਆ ਖਾਦਿਅੰ। ਫਿਰ ਸੁਣਿਓ ਆਖਰੀ ਅਰਥ, ਫਿਰ ਸੁਣਿਓ। ਕਰਨ ਦਾ ਅਰਥ ਨਾ ਕਰਨਾ, ਅਕਰਣੰ ਇਹਦਾ ਅਰਥ ਹੈ ਨਾ ਕਰਨ ਯੋਗ। ਕਰੋਤ, ਤੂੰ ਬੰਦੇ ਤੋਂ ਉਹ ਕੰਮ ਕਰਾਨਾ ਜਿਹੜੇ ਨਹੀਂ ਕਰਨ ਯੋਗ। ਅਗਲੀ ਗੱਲ, ਆਖਾਦਿਆ, ਜਿਹਨੂੰ ਨਹੀਂ ਖਾਣਾ ਚਾਹੀਦਾ, ਜਿਹਦਾ ਸੇਵਨ ਨਹੀਂ ਕਰਨਾ ਚਾਹੀਦਾ। ਕਿ ਲਾਲਚ ਤੂੰ ਇਹਨਾਂ ਬੰਦੇ ਦੇ ਮੱਤ ਤੇ ਪਰਦੇ ਪਾ ਦੇਣੇ। ਆਖਾਦਿਆ ਖਾਦਿਅੰਗ, ਜੋ ਨਹੀਂ ਖਾਣਾ ਚਾਹੀਦਾ। ਸੱਚੀ ਇਹ ਲਾਲਚੀ ਬੰਦਾ ਉਹ ਵੀ ਨਸ਼ੇ ਤੇ ਉਹ ਵੀ ਭੈੜੀ ਤੋਂ ਭੈੜੀ ਖੁਰਾਕ ਖਾਣੀ ਸ਼ੁਰੂ ਕਰ ਦਿੰਦਾ। ਆਖਾਦਿਆ ਖਾਦਿਅੰਗ। ਅੱਗੇ ਜੀ ਆਸਾਜਨ, ਇਹਦਾ ਅਰਥ ਹੁੰਦਾ ਸਾਜਣਾ।
ਅਡੰਬਰ ਕਰਨਾ, ਜਿਹੜੇ ਕੰਮ ਕਰਨ ਵਿੱਚ ਮਾਨਵਤਾ ਸ਼ਰਮ ਮਹਿਸੂਸ ਕਰਦੀ ਹੈ, ਧਰਮ ਤੈਨੂੰ ਰੋਕਦਾ ਹੈ। ਸੱਚ ਇਹ ਵੇ ਲਾਲਚੀ ਬੰਦਾ ਅਸਾਜੈ ਅਸਾਜੰਗ ਸਾਜ ਸਮਝੈ। ਅਸਾਜੰਗ ਜਿਹੜਾ ਨਹੀਂ ਸਾਜਣਾ ਉਹਨੂੰ ਵੀ ਸਾਜ ਦਿੰਦਾ, ਉਹ ਵੀ ਅਡੰਬਰ ਕਰ ਦਿੰਦਾ ਹੈ। ਸਮਝਿਆ ਦਾ ਅਰਥ ਹੈ ਸਮਾਜ ਵਿੱਚ ਕਿ ਬੰਦਾ ਜੋ ਨਹੀਂ ਕੰਮ ਕਰਨੇ ਉਹ ਵੀ ਸਮਾਜ ਵਿੱਚ ਕਰ ਦਿੰਦਾ ਹੈ। ਕਿ ਸੱਚੇ ਪਾਤਸ਼ਾਹ ਜੀ, ਤੁਸੀਂ ਜੋ ਕੁਝ ਉੱਤੇ ਦੱਸਦੇ ਪਏ ਹੋ ਕਿਵੇਂ ਬਚੀਏ? ਦੱਸ ਤਾਂ ਤੁਸੀਂ ਦਿੱਤੇ ਉੱਤੇ। ਮਹਾਰਾਜ ਕਹਿੰਦੇ ਤਰਾਹੇ ਤਰਾਹੇ ਸ਼ਰਨ ਸੁਆਮੀ। ਤਰਾਹੇ ਤਬ ਸਮਝਨੇ ਆਪਾਂ, ਤਰਾਸ ਤਰਾਸ ਕਰਨਾ, ਹਾਏ ਮੈਨੂੰ ਬਚਾ ਲਓ, ਹਾਏ ਮੈਨੂੰ ਬਚਾ ਲਓ, ਅੰਦਰ ਰੂਹ ਕੰਬ ਜਾਣੀ, ਤਰਾਸ ਤਰਾਸ ਕਰਨਾ। ਮਹਾਰਾਜ ਕਹਿੰਦੇ ਤਰਾਹੇ ਤਾਹੇ ਸ਼ਰਨ ਸੁਆਮੀ ਵਿਗਿਆਪਿਤ। ਆਪ ਸਭ ਨੂੰ ਪਤਾ ਹੋਣਾ ਇਹਦਾ ਪਾਠ ਪੱਪੇ ਦੇ ਥੱਲੇ ਤੱਤਾ ਲੱਗਾ ਹੈ। ਵਿਗਿਆਪਿਤ, ਸਿਹਾਰੀ ਜ਼ਰੂਰ ਬੋਲਣੀ ਪੱਪੇ ਵਾਲੀ। ਵਿਗਿਆਪਿਤ ਇਹਦਾ ਅਰਥ ਹੈ ਬੇਨਤੀ ਕਰਨੀ। ਤਰਾਹੇ ਤਰਾਹੇ ਸ਼ਰਨ ਸੁਆਮੀ ਵਿਗਿਆਪਿਤ। ਮਹਾਰਾਜ ਕਹਿੰਦੇ ਤਰਾਸ ਤਰਾਸ ਤਰਾਹ ਤਰਾਹ ਹੇਸ ਤੇਰੀ ਸ਼ਰਨ ਚ ਆਇਆ ਮੇਰੇ ਵਾਹਿਗੁਰੂ ਜੀ, ਸਾਡੀ ਬੇਨਤੀ ਹੈ, ਸਾਡੀ ਅਰਜ਼ੋਈ ਹੈ। ਕੀ ਹੈ? ਨਾਨਕ। ਫਿਰ ਤਰਾਹੇ ਤਰਾਹੇ ਸ਼ਰਨ ਸੁਆਮੀ ਵਿਗਿਆਪਿਤ ਨਾਨਕ ਹਰ ਨਰ ਹਰੈ। ਹਰ ਦਾ ਅਰਥ ਹੈ ਹਰੀ ਵਾਹਿਗੁਰੂ, ਨਰ ਹਰੈ ਦਾ ਅਰਥ ਹੈ ਜਿਹੜਾ ਮਨੁੱਖਾਂ ਦਾ ਮਾਲਕ ਹੈ। ਹੇ ਬੰਦਿਆਂ ਦੇ ਮਾਲਕ, ਨਰਾਂ ਦੇ ਰਾਜੇ, ਮਨੁੱਖਾਂ ਦੇ ਰਾਜ ਕਰਨ ਵਾਲੇ ਵਾਹਿਗੁਰੂ ਜੀ, ਤਰਾਸ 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 ਇਸ ਲਾਲਚ ਤੋਂ ਬਚਾ ਲਓ, ਤੁਹਾਡੇ ਚਰਨਾਂ ਦੀ ਸ਼ਰਨ 'ਚ ਬੇਨਤੀ ਕਰਨੇ ਪਏ। ਇਹ ਸਨ ਇਹਦੇ ਅੱਖਰੀ ਅਰਥ ਜੀ। ਤੇ ਮੈਨੂੰ ਇਸ ਗੱਲ ਦੀ ਸੱਚੀ ਬਟਰਿੰਗ ਨੇ ਖੁਸ਼ੀ ਹੈ ਕਿ ਸੰਗਤ ਅਰਥਾਂ ਵੱਲ ਧਿਆਨ ਦੇ ਰਹੀ ਹੈ। ਮੈਂ ਆਪ ਜੀ ਨੂੰ ਕਿਹਾ ਇੱਥੇ ਬੱਚੇ ਪੜ੍ਹਨ ਆਏ ਆ, ਆਪ ਜੀ ਬੈਠੇ ਹੋ, ਚਾਹੀਦਾ ਹੈ ਕਿ ਹਰ ਸਾਲ, ਵੈਸੇ ਤਾਂ ਆਪਾਂ ਹਰ ਸਾਲ ਕੋਈ ਨਾ ਕੋਈ ਬਾਣੀ, ਗੁਰਮੁਖੋ ਜਿਵੇਂ ਤੁਸੀਂ ਦੁਨਿਆਵੀ ਤਲੀਮ ਚਾਹੁੰਦੇ ਹੋ ਹਰ ਸਾਲ ਆਪਾਂ ਤਰੱਕੀ ਕਰੀਏ, ਇਸੇ ਤਰ੍ਹਾਂ ਰੂਹਾਨੀਅਤ ਵਾਲੇ ਪਾਸੇ ਵੀ ਆਪਾਂ ਤੁਰੀਏ। ਹਰ ਸਾਲ ਵਾਹਿਗੁਰੂ ਜੀ ਸਾਡੇ ਜੀਵਨ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ। ਇਸ ਅਧਿਆਤਮਿਕ ਜੀਵਨ ਨੂੰ ਵਿੱਦਿਆ ਦੇ ਤੌਰ ਤੇ ਜੇ ਪੜ੍ਹਾਈ ਕਰਨ ਲੱਗ ਪਈ, ਅਭਿਆਸ ਕਰਨ ਲੱਗ ਪਈ। ਹੁਣ ਆਪ ਜੀ ਅਰਥਾਂ ਵੱਲ ਧਿਆਨ ਦੇ ਰਹੇ ਹੋ ਤੇ ਕੁਛ ਨਾ ਕੁਛ ਤਾਂ ਪੱਲੇ ਜ਼ਰੂਰ ਪੈ ਕੇ ਜਾਂਦਾ ਹੈ ਨਾ। ਹੁਣ ਆਪਾਂ ਥੋੜ੍ਹੀ ਜਿਹੀ ਦੀ ਵਿਆਖਿਆ ਕਰਨੇ ਆ, ਫਿਰ ਅਗਲੇ ਸ਼ਲੋਕ ਤੇ ਫਿਰ ਆਉਣਾ। ਲਾਲਚ ਅਸਲ 'ਚ ਹੈ ਕੀ? ਲਾਲਚ ਇਉਂ ਸ਼ਬਦ ਕਹਿ ਲਓ ਕਿ ਜੋ ਕੁਝ ਬੰਦੇ ਦੇ ਆਪਣੇ ਕੋਲ ਹੈ ਉਹਦੇ ਤੇ ਸਬਰ ਕੋਈ ਨਹੀਂ, ਤੇ ਜਿਹੜਾ ਦੂਜੇ ਦੇ ਕੋਲ ਹੈ ਉਹ ਮੇਰੇ ਕੋਲ ਹੋਣਾ ਚਾਹੀਦਾ ਹੈ। ਕੋਈ ਗੱਲ ਨਹੀਂ, ਇਹ ਵੀ ਠੀਕ ਹੈ, ਜੋ ਦੂਜੇ ਕੋਲ ਹੈ ਉਹ ਮੈਨੂੰ ਵੀ ਪ੍ਰਾਪਤ ਹੋਵੇ, ਮੇਰੇ ਕੋਲ ਵੀ ਘਰ ਹੋਵੇ, ਮੇਰੇ ਕੋਲ ਵੀ ਗੱਡੀ ਹੋਵੇ, ਸਭ ਕੁਝ ਹੋਵੇ, ਪਰ ਉਹਦੀ ਪ੍ਰਾਪਤੀ ਦਾ ਤਰੀਕਾ ਕੀ ਮੈਂ ਸੋਚਿਆ ਹੈ।
ਫਿਰ ਅਰਜ਼ ਸੁਣੋ, ਇੱਕ ਹੈ ਇਨਸਾਨ ਦਸਾਂ ਨਵਾਂ ਦੀ ਕਿਰਤ ਕਰ ਜਾਏ ਜੀ। ਮੈਂ ਬੜਾ ਸਪਸ਼ਟ ਕਰ ਦਿਆਂਗਾ, ਲਾਲਚ ਦਾ ਅਰਥ ਇਹ ਨਹੀਂ ਕਿ ਬੰਦਾ ਅਮੀਰ ਨਾ ਹੋਵੇ, ਇਸ ਕੋਲ ਧਨ ਨਾ ਹੋਵੇ। ਮੈਂ ਦੋ ਉਦਾਹਰਨਾਂ ਆਪ ਜੀ ਨੂੰ ਦੇਣਾ, ਬੜੀਆਂ ਸੌਖੀਆਂ, ਧਿਆਨ ਨਾਲ ਸੁਣਿਓ। ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਮਨਸੁਖ ਤੇ ਵੀ ਕਿਰਪਾ ਕਰਦੇ ਆ, ਗੁਰੂ ਨਾਨਕ ਸਾਹਿਬ ਦੁਨੀ ਚੰਦ ਤੇ ਵੀ ਕਿਰਪਾ ਕਰਦੇ ਆ, ਗੁਰੂ ਨਾਨਕ ਸਾਹਿਬ ਠੱਗ ਨੂੰ ਸੰਤ ਸੱਜਣ ਬਣਾ ਦਿੰਦੇ ਆ, ਇਸ ਤਰ੍ਹਾਂ ਹੈ ਨਾ ਜੀ। ਪਰ ਦੋਵਾਂ ਥਾਵਾਂ ਤੇ ਸਮਝਾਉਣ ਦਾ ਤਰੀਕਾ ਵੱਖਰਾ ਕਿਉਂ? ਜੋ ਸੱਜਣ ਲਈ ਹੈ ਉਹ ਮਨਸੁਖ ਲਈ ਨਹੀਂ, ਜੋ ਮਨਸੁਖ ਲਈ ਹੈ ਉਹ ਸੱਜਣ ਲਈ ਨਹੀਂ। ਉਪਦੇਸ਼ ਤਾਂ ਇੱਕੋ ਹੀ ਹੈ ਨਾ। ਤੁਲੰਬੇ ਮਹਾਰਾਜ ਜਾਂਦੇ ਆ, ਸੱਜਣ ਨੂੰ ਸ਼ਬਦ ਸੁਣਾਉਂਦੇ ਆ। ਮੈਂ ਕਹਿੰਦਾ ਖੁਸ਼ਕਿਸਮਤ ਉਹ ਸ਼ਬਦ ਸੁਣ ਕੇ ਸੰਤ ਸੱਜਣ ਬਣ ਗਿਆ। ਜਦੋਂ ਸਵੇਰੇ ਮਹਾਰਾਜ ਦੇ ਉਸੇ ਵਕਤ ਸ਼ਬਦ ਭੋਗ ਵੇਲੇ ਉਹ ਚਰਨ ਪਕੜਦਾ ਹੈ, ਮਹਾਰਾਜ ਨੂੰ ਕਹਿੰਦਾ ਮੈਨੂੰ ਬਖਸ਼ ਲਓ, ਬਖਸ਼ ਲਓ। ਹਜ਼ੂਰ ਇੱਕੋ ਗੱਲ ਕਹਿੰਦੇ, ਸੱਜਣਾ ਕਿਰਤ ਕਰ ਧਰਮ ਦੀ, ਸੱਜਣਾ ਕਿਰਤ ਕਰ ਧਰਮ ਦੀ। ਫਿਰ ਮੇਰੀ ਅਰਜ਼ ਸੁਣਿਓ, ਅਮੀਰੀ ਦਾ ਸੰਬੰਧ ਇਹ ਕਹੋ ਜੀ ਅਮੀਰੀ ਆ ਗਈ, ਸ਼ਾਇਦ ਲਾਲਚ ਦਾ ਸੰਬੰਧ ਅਮੀਰੀ ਕਰਕੇ ਨਹੀਂ। ਪਿਆਰਿਓ, ਇਸ ਨੁਕਤੇ ਨੂੰ ਸੁਣਿਓ, ਕਿਉਂਕਿ ਸਾਡਾ ਸਮਾਜ ਜਿਹੜਾ ਬਾਹਰ ਦੀ ਇਹ ਦੌੜ ਵਿੱਚ ਪਿੱਛੇ ਰਹਿ ਜਾਏ ਨਾ, ਮੰਨ ਲਓ ਇੱਕ ਬੰਦਾ ਦਸਾਂ ਨਵਾਂ ਦੀ ਕਿਰਤ ਕਰ ਰਿਹਾ, ਦਸਵੰਧ ਕਰ ਰਿਹਾ, ਪ੍ਰਮਾਤਮਾ ਉਹਦੀ ਝੋਲੀ ਸਭ ਕੁਝ ਪਾ ਰਿਹਾ, ਜਿਹੜਾ ਉਹਦਾ ਮੁਕਾਬਲਾ ਨਹੀਂ ਕਰ ਸਕਦਾ ਉਹਦੇ ਫਿਰ ਹੋਰ ਸ਼ਬਦ ਕੋਈ ਨਹੀਂ, ਉਹ ਫਿਰ ਬਾਣੀ ਦੇ ਸ਼ਬਦ ਕੱਢ ਕਰਕੇ ਉਹਨੂੰ ਚੋਂਬੜਾ ਲਾਉਂਦਾ। ਚੋਂਬੜ ਸ਼ਬਦ ਸਮਝ ਗਿਆ ਨਾ ਜੀ? ਹਾਂ, ਚੋਂਬੜ ਨਹੀਂ ਜੀ, ਹੋਰ ਸ਼ਬਦ ਹੁੰਦਾ ਸੀ, ਉਹ ਚੋਂਬੜ ਹੁੰਦੀ ਸੀ। ਸਾਡੇ ਕਹਿੰਦੇ ਸਨ ਜਦੋਂ ਆਪਣੀ ਟਾਹਣੀ ਨੂੰ ਅੱਗ ਲਾਉਂਦੇ ਸਨ ਤੇ ਜਿਹੜੀਆਂ ਪਤਲੀਆਂ ਟਾਹਣੀਆਂ ਗਲੋਂ ਐਵੇਂ ਐਵੇਂ ਸ਼ਰਾਰਤਾਂ ਕਰੀ ਜਾਣੀਆਂ, ਉਹ ਅੱਗ ਲਾਈ ਜਾਣੀ ਹਨਾ, ਉਹਨੂੰ ਚੋਂਬੜ ਕਹਿੰਦੇ ਸਨ ਸਾਡੇ ਜੀ। ਚੁਆਤੀ ਸ਼ਬਦ ਵੀ ਢੁਕਦਾ ਹੈ ਥੋੜਾ ਜਿਹਾ, ਮੈਂ ਕਿਉਂਕਿ ਬੜਾ ਪੁਰਾਣਾ ਸ਼ਬਦ ਵਰਤਿਆ, ਸਾਡੇ ਘਰ 'ਚ ਵਰਤਦੇ ਸਨ ਸਾਡੀ ਮਾਂ ਸਾਡੇ, ਕਿਉਂਕਿ ਚੰਗੇ ਸ਼ਬਦ ਜਾ ਚੁੱਕੇ ਆ। ਹੁਣ ਇੱਕ ਬੰਦਾ ਕਿਰਤ ਕਰ ਕਰਕੇ ਅਮੀਰ ਹੋ ਗਿਆ, ਉਹਨੂੰ ਧਨ ਪਰਮਾਤਮਾ ਦਿੱਤਾ, ਪਰ ਬੇਈਮਾਨੀ ਨਹੀਂ। ਮਨਸੁਖ ਭਾਈ ਸਾਹਿਬ ਦੇ ਜਹਾਜ਼ ਚੱਲਦੇ ਆ ਜੀ, ਸਭ ਨੂੰ ਪਤਾ ਹੈ, ਸ਼੍ਰੀਲੰਕਾ ਤੱਕ ਉਹਦਾ ਜਹਾਜ਼ ਚੱਲਦੇ ਨੇ। ਸੱਜਣ ਤਾਂ ਸਿਰਫ ਤਲੰਬੇ ਤੱਕ ਸੀਮਿਤ ਹੈ। ਸੱਜਣ ਨੂੰ ਕਹਿੰਦੇ ਨੇ ਜੋ ਕੁਝ ਤੇਰੇ ਹੈ ਕੋਲ ਸਿੱਖੀ ਕਮਾਣੀਆਂ, ਇਹ ਲੋੜਵੰਦਾਂ ਗਰੀਬਾਂ ਚ ਵੰਡ ਦੇ। ਮਨਸੁਖ ਨੂੰ ਨਹੀਂ ਕਹਿੰਦੇ ਤੂੰ ਵੰਡ ਦੇ, ਪੈਸਾ ਤਾਂ ਉਹਦੇ ਕੋਲ ਹੀ ਬੜਾ ਹੈ। ਹਜ਼ੂਰ ਨੂੰ ਪਤਾ ਹੈ ਵੀ ਇਸ ਬੰਦੇ ਦੀ ਕਿਰਤ ਇੰਨੀ ਚੰਗੀ ਹੈ, ਇਹ ਨੀਅਤ ਰਾਸ ਕਰ ਕਰਕੇ ਕਿਰਤ ਕਰ ਕਰਕੇ ਇੰਨਾ ਵੱਡਾ ਇਹਦਾ ਵਪਾਰ ਇਹਨੇ ਖੜਾ ਕਰ ਦਿੱਤਾ ਹੈ। ਸੱਜਣ ਨੇ ਕਿਰਤ ਕੋਈ ਨਹੀਂ ਕੀਤੀ, ਬੇਈਮਾਨੀ ਨਾਲ ਲੋਕਾਂ ਨੂੰ ਮਾਰ ਮਾਰ ਕੇ ਪੈਸਾ ਇਕੱਠਾ ਕੀਤਾ। ਫਿਰ ਮੇਰੀ ਬੇਨਤੀ, ਦੋਨਾਂ 'ਚ ਫਰਕ ਹੈ ਜੀ। ਦੁਨੀ ਚੰਦ ਨੂੰ ਕਹਿੰਦੇ ਆ ਲਾਹ ਝੰਡੇ, ਇਹ ਕੁਛ ਨਹੀਂ ਨਾਲ ਜਾਣਾ। ਮੈਂ ਫਿਰ ਬੇਨਤੀ ਕਰਾਂਗਾ ਕਿ ਜਿਹੜੀ ਚੀਜ਼ ਪਰਮਾਤਮਾ ਦਸਾਂ ਨਵਾਂ ਦੀ ਕਿਰਤ ਕਰਕੇ ਆਪਾਂ ਨੂੰ ਵਾਹਿਗੁਰੂ ਜੀ ਦੇ ਰਹੇ ਨੇ, ਉਹਨੂੰ ਲਾਲਚ 'ਚ ਮਤ ਜੋੜੋ। ਸਾਨੂੰ ਸਭ ਕੁਝ ਸੁਣਨ ਨੂੰ ਮਿਲਦਾ ਹੈ ਜੀ। ਚਲੋ ਆਪਣੇ ਦੁੱਖ ਨਹੀਂ ਰੋਣੇ ਚਾਹੀਦੇ।
ਕਦੀ ਕਿਸੇ ਤੋਂ ਕੁਛ ਨਹੀਂ ਮੰਗਦਾ ਬੰਦਾ। ਜੋ ਪਰਮਾਤਮਾ ਤਰਸ ਕਰਕੇ ਦਿੰਦਾ ਹੈ, ਉਹਦੇ ਨਾਲ ਨਫ਼ਰਤ ਕਰਨੀ ਜਾਣੀ, ਉਹਦਾ ਤੇ ਫਿਰ ਇਲਾਜ ਕੋਈ ਨਹੀਂ ਨਾ। ਮੇਰੀ ਬੇਨਤੀ, ਲਾਲਚ ਦਾ ਮਤਲਬ ਇਹ ਹੈ ਨਹੀਂ ਕਿ ਜਿਹੜੀ ਦੂਜੇ ਕੋਲ ਚੀਜ਼ ਹੈ ਮੇਰੇ ਕੋਲ ਆ ਜਾਏ ਮੇਰੇ ਕੋਲ, ਪਰ ਉਸ ਬੰਦੇ ਦਾ ਬੁਰਾ ਕਰਕੇ ਨਾ ਲਈਏ। ਫਿਰ ਅਰਜ਼ ਸੁਣਿਓ ਕਿ ਮੈਨੂੰ ਚੀਜ਼ ਮਿਲੇ ਜ਼ਰੂਰ, ਪਰ ਉਹਦਾ ਨੁਕਸਾਨ ਹੋ ਕੇ ਮੈਨੂੰ ਮਿਲ ਜਾਏ, ਇਹ ਨਹੀਂ ਕਦੀ ਹੋ ਸਕਦਾ। ਯਾਦ ਰੱਖਿਓ, ਇਹੋ ਜਿਹਾ ਬੰਦਾ ਸਾਰੀ ਸ੍ਰਿਸ਼ਟੀ ਦੇ ਪਦਾਰਥ ਇਕੱਠੇ ਕਰਕੇ ਵੀ ਕਦੀ ਨਹੀਂ ਰੱਜਦਾ, ਕਿਉਂਕਿ ਲਾਲਚ ਇੱਕ ਉਹ, ਮੈਂ ਕਹਿੰਦਾ ਹੁੰਦਾ, ਲਾਲਚ ਤਾਂ ਆਟਾ ਛਾਨਣ ਵਾਲੀ ਛਾਨਣੀ ਹੈ, ਇਹਨੂੰ ਪਾਣੀ 'ਚ ਡੋਬ ਦਿਓ, ਕਦੀ ਛਾਨਣੀ ਭਰੀ ਦੇਖੀ ਹੈ ਜੀ? ਜਿੰਨਾ ਮਰਜ਼ੀ ਪਾਣੀ ਵਿੱਚ ਡੋਬੀ ਜਾਓਗੇ, ਛਾਨਣੀ ਖਾਲੀ ਦੀ ਖਾਲੀ ਰਹਿਣੀ, ਉਹਨੇ ਭਰਨਾ ਨਹੀਂ। ਲਾਲਚੀ ਮਨ ਕਦੀ ਨਹੀਂ ਭਰਦਾ। ਇਹਨੂੰ ਥੋੜਾ ਜਿਹਾ ਸੁਖਮਨੀ ਸਾਹਿਬ ਚੋਂ ਦੇਖ ਲਈਏ। ਲਾਲਚੀ ਬੰਦਾ, ਗੁਰਬਾਣੀ ਨੇ ਤਾਂ ਜਿਹੜੀ ਤਸ਼ਬੀਹ ਦਿੱਤੀ ਨਾ, ਸਿਰੇ ਲਾ ਦਿੱਤੀ। ਹਲਕਾ ਕੁੱਤਾ ਤੇ ਲਾਲਚੀ ਬੰਦਾ ਇੱਕੋ ਜਿਹੇ ਨੇ। ਹਲਕਾ ਕੁੱਤਾ ਮਹਾਰਾਜ ਨੇ ਕਿਹਾ ਸਵਾਨ ਹਲਕ ਸ਼ਬਦ ਵਰਤਿਆ, ਇੱਕ ਤਾਂ ਹੋਰ ਵਰਤਿਆ, ਹਲਕਾ ਕੁੱਤਾ ਮਾਲਕ ਦਾ ਵਫਾਦਾਰ ਨਹੀਂ ਰਹਿੰਦਾ ਜੀ। ਜਿਸ ਕੁੱਤੇ ਨੂੰ ਖਲਕ ਪੈ ਜਾਏ, ਉਹ ਮਾਲਕ ਦੇ ਬੱਚਿਆਂ ਨੂੰ ਵੀ ਕੱਟ ਜਾਂਦਾ ਹੈ। ਯਾਦ ਰੱਖਿਓ, ਜਿਸ ਬੰਦੇ ਨੂੰ ਲਾਲਚ ਦਾ ਖਲਕ ਪੈ ਜਾਏ ਨਾ, ਉਹ ਗੰਗੂ ਵਰਗਾ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਵੀ ਪਕੜਾ ਦਿੰਦਾ ਹੈ, ਕਿਉਂਕਿ ਉਹਦੀ ਬਿਰਤੀ ਹੈ ਨਾ ਲਾਲਚ। ਗੁਰੂ ਸਾਹਿਬ ਜੀ ਨੇ ਇੱਕ ਬਚਨ ਕੀਤਾ ਹੈ, ਅਸੀਂ ਪਾਠ ਕਰਨੇ ਆ, ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ। ਲਾਲਚੀ ਬੰਦਾ ਕਦੀ ਟਿਕ ਨਹੀਂ ਸਕਦਾ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਤ ਹੈ, ਚਾਰੇ ਕੁੰਡਾਂ ਭਾਲੇ। ਇੱਕ ਪਾਠ ਕਰਦੇ ਹੋ ਕਿ ਸੁੱਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਜਿਵੇਂ ਕੁੱਤਾ ਦਰ ਦਰ ਤੇ ਜਾ ਕੇ ਡੋਲਦਾ ਹੈ, ਤੇ ਕਈ ਵਾਰੀ ਲਾਲਚ 'ਚ ਫਸਿਆ ਹੋਇਆ ਬੰਦਾ ਇੱਕ ਕੰਮ ਲਾਲਚ ਦਾ ਕਰਦਾ ਹੈ, ਅੰਦਰ ਤ੍ਰਿਪਤ ਥੋੜਾ ਹੁੰਦਾ ਹੈ। ਮੈਂ ਬੇਨਤੀ ਕਰਾਂਗਾ, ਸੁਖਮਨੀ ਸਾਹਿਬ ਦੀਆਂ ਦੋ ਤੁਕਾਂ ਖਾਸ ਕਰਕੇ। ਲਾਲਚੀ ਬੰਦਾ ਜੋ ਕੁਝ ਮਿਲ ਜਾਂਦਾ ਹੈ ਉਹਦੇ ਵੱਲ ਧਿਆਨ ਨਹੀਂ ਦਿੰਦਾ, ਜੋ ਕੁਝ ਨਹੀਂ ਮਿਲਿਆ ਉਹਦੇ ਲਈ ਪਾਪ ਕਰਦਾ ਹੈ। ਸੰਤੋਖੀ ਬੰਦਾ ਜੋ ਕੁਝ ਮਿਲ ਗਿਆ ਹੈ ਉਹਦਾ ਸ਼ੁਕਰਾਨਾ ਕਰਦਾ ਹੈ, ਜਿਸ ਦੀ ਪ੍ਰਾਪਤੀ ਲਈ ਕਰਨਾ ਉਹ ਧਰਮ ਦੀ ਕਿਰਤ ਕਰ ਰਿਹਾ ਹੈ। ਇਉਂ ਕਹਿ ਲੋ ਕਿ ਲਾਲਚੀ ਬੰਦਾ ਹਮੇਸ਼ਾ ਸ਼ਿਕਵੇ ਸ਼ਿਕਾਇਤਾਂ 'ਚ ਰਹਿੰਦਾ ਹੈ ਤੇ ਸਬਰ ਵਾਲਾ ਬੰਦਾ ਜਿਹੜਾ ਹਮੇਸ਼ਾ ਸ਼ੁਕਰਾਨੇ ਵਿੱਚ ਰਹਿੰਦਾ ਹੈ। ਜਿਵੇਂ ਆਪ ਪਾਠ ਕਰਦੇ ਹੋ, 10 ਵਸਤੂ ਲੈ ਪਾਛੈ ਪਾਵੈ, ਇੰਨਾ ਕੁਝ ਮਿਲ ਗਿਆ ਨਾ, ਏਕ ਬਸਤ ਕਾਰਨ ਬਿਖੋਟ ਗਵਾਵੈ, ਏਕ ਭੀ ਨਾ ਦੇ, ਇਹ ਲਾਲਚ ਨਾ, ਏਕ ਭੀ ਨਾ, ਜੇ ਵਾਹਿਗੁਰੂ ਇੱਕ ਵੀ ਨਾ ਦੇ, ਏਕ ਭੀ ਨਾ ਦੇ 10 ਭੀ ਹਿਰ ਲੇ, ਤਉ ਮੂੜਾ ਕਹੋ ਕਹਾਂ ਕਰੇ। ਇਹ ਲਾਲਚੀ ਬਿਰਤੀ ਹੈ। ਦੂਜੇ ਪਾਸੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਬਚਨ ਕੀਤਾ, ਉਹਦੇ ਵਿੱਚ ਫਰਮਾਇਓ ਨੇ, ਕਹਿਣ ਲੱਗੇ, ਜਿਸ ਕੀ ਬਸ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਕੰਮ ਉਹ ਵੀ ਕਰ ਰਿਹਾ, ਲਾਲਚੀ ਉਹ ਉਲਾਮੇ ਦੇ ਰਿਹਾ ਤੇ ਸਬਰ ਵਾਲਾ ਉਹ ਕਹਿੰਦਾ ਨਹੀਂ, ਤੂੰ ਦੇ ਦਿੱਤਾ, ਤੇਰੀ ਦਿੱਤੀ ਦਾਤ ਹੈ। ਜਿਸ ਕੀ ਬਸ ਤਿਸ ਆਗਿਆ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ, ਉਸ ਤੇ ਚੌਗਣ। ਫਿਰ ਜਦੋਂ ਉਹਨੂੰ ਉਦੋਂ 4 ਗੁਣਾ ਵੱਧ ਦੇ ਦੇ, ਲਾਲਚੀ ਫਿਰ ਤੜਫਣ ਲੱਗ ਪੈਂਦਾ ਦੂਜਾ। ਉਸ ਤੇ ਚੌਗਨ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਮੈਂ ਆਪ ਨੂੰ ਬੇਨਤੀ ਕਰਾਂਗਾ ਜੀ, ਇਸ ਦੇ ਅਰਥ ਕੇਵਲ ਧਨ ਨਾਲ ਨਹੀਂ ਕਰਨੇ। ਉਂਝ ਤਾਂ ਬੰਦਾ ਇੱਕ ਗਲਤੀ ਲਾਲਚ ਕਰ ਲੈ, ਜੋ ਕੁਝ ਇਕੱਠਾ ਕੀਤਾ ਉਹ ਵੀ ਚਲਾ ਜਾਂਦਾ ਜੇ। ਸੱਚੀ ਬੰਦਾ ਪਾਪ ਦੀ ਕਮਾਈ ਕਰੀ ਜਾਂਦਾ ਇਕੱਠੀ, ਤੇ ਕਈ ਵਾਰੀ ਕੀ ਹੁੰਦਾ ਹੈ, ਕਰਦਾ ਆਪ ਰਹਿੰਦਾ ਹੈ, ਜਦੋਂ ਹੰਢਾਉਣ ਦਾ ਵੇਲਾ ਆਉਂਦਾ ਉਦੋਂ ਔਲਾਦ ਬੰਦੇ ਦਾ ਸਿਰਾ ਲਾ ਜਾਂਦੀ ਹੈ, ਉਹਨੂੰ ਭੋਗਣਾ ਨਸੀਬ ਨਹੀਂ ਹੁੰਦਾ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਐਵੇਂ ਨਹੀਂ ਕਿਹਾ, ਚਲੋ ਸਿੱਧੀ ਉਦਾਹਰਨ ਦਿੰਦੇ ਹਾਂ। ਕਹਿੰਦੇ ਨੇ ਸ਼ਹਿਦ ਦੀ ਮੱਖੀ ਇੱਕ ਇੱਕ ਫੁੱਲ ਤੇ ਬੈਠ ਕੇ ਮਕਰੰਦ ਚੂਸਦੀ, ਇਹਦਾ ਇੱਕ ਪਾਸ ਲੈਣਾ। ਅੱਜ ਇੱਥੇ ਬੈਠੀ, ਕੱਲ ਉੱਥੇ ਬੈਠੀ, ਜਿੱਦਣ ਸ਼ਹਿਦ ਦਾ ਛੱਤਾ ਤਿਆਰ ਹੋ ਗਿਆ, ਰਸ ਭਰ ਗਿਆ, ਉਦਣ ਮੱਖੀ ਵਿਚਾਰੀ ਨੂੰ ਕਿੱਥੇ ਖਾਣਾ ਨਸੀਬ ਹੁੰਦਾ ਹੈ। ਜਿਨ੍ਹਾਂ ਮੱਖੀਆਂ ਪਾਲੀਆਂ ਹੁੰਦੀਆਂ ਨੇ, ਉਹ ਮੱਖੀਆਂ ਨੂੰ ਇੱਕ ਪਾਸੇ ਕਰਦੇ ਨੇ, ਸ਼ਾਇਦ ਕੋਈ ਨਿਚੋੜ ਕੇ ਲੈ ਜਾਂਦਾ, ਉਹ ਵਿਚਾਰੀਆਂ ਫਿਰ ਬਾਹਰ ਉੱਡੀਆਂ ਫਿਰਦੀਆਂ। ਇਹ ਸੱਚਾਈ ਹੈ। ਚੂਹਾ ਕਿੰਨੀ ਡੂੰਘੀ ਖੁੱਡ ਪੱਟਦਾ ਹੈ, ਪਰ ਚੂਹੇ ਨੂੰ ਰਹਿਣਾ ਨਸੀਬ ਹੁੰਦਾ ਹੈ? ਉਹ ਵਿਚਾਰਾ ਖੁੱਡ ਪੱਟਦਾ ਰਹਿ ਜਾਂਦਾ, ਸੱਪ ਬਿਲਕੁਲ ਬਾਹਰ ਘੁੰਮਦਾ ਫਿਰਦਾ, ਕੋਈ ਗੱਲ ਨਹੀਂ। ਉਹ ਇੱਕ ਦਿਨ ਜਦੋਂ ਖੁੱਡ ਡੂੰਘੀ ਪੱਟਦਾ, ਸੱਪ ਵਿੱਚ ਵੜਦਾ, ਚੂਹੇ ਨੂੰ ਮਾਰ ਕੇ ਬਾਹਰ ਸੱਟਦਾ, ਰਹਿਣਾ ਸੱਪ ਸ਼ੁਰੂ ਕਰ ਦਿੰਦਾ। ਮੈਂ ਸਿਰਫ ਬੇਨਤੀ ਕਰਾਂਗਾ, ਲਾਲਚ ਵਿੱਚ ਖਿਮਾ ਕਰਿਓ, ਇੰਨਾ ਕੁਝ ਇਕੱਠਾ ਕਰਕੇ ਇੱਕ ਵਾਰੀ ਝਟਕਾ ਲੱਗੇ ਤੇ ਸਭ ਕੁਝ ਬੰਦੇ ਦਾ ਜਾਂਦਾ ਰਹਿੰਦਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਪੈਸੇ ਵਾਲਾ ਪੱਖ ਹੈ। ਦੋ ਕੁ ਉਦਾਹਰਨਾਂ ਮੈਂ ਆਪ ਜੀ ਨੂੰ ਦਿਆਂਗਾ। ਅੱਜ ਉਹਨੇ ਅਸੀਂ ਬਾਂਦਰ ਦੀ ਉਦਾਹਰਨ ਲਈ, ਇੱਕ ਤਾਂ ਹੋਰ ਮਹਾਰਾਜ ਨੇ ਉਦਾਹਰਨ ਲਈ ਜੀ। ਹੁਣ ਬਾਂਦਰ ਨੂੰ ਪ੍ਰਮਾਤਮਾ ਨੇ ਜੰਗਲ ਵਿੱਚ ਹੈ, ਉਹਨੂੰ ਪੱਤੇ ਦਿੱਤੇ, ਫੁੱਲ ਫਲ ਉਹ ਖਾਈ ਜਾਂਦਾ। ਪਰ ਜਦੋਂ ਬਾਂਦਰ ਫੜਨ ਵਾਲਾ ਬਾਂਦਰ ਨੂੰ ਫੜਦਾ, ਗੁਰਬਾਣੀ ਵਿੱਚ ਤੇ ਸ਼ਬਦ ਜਾਣਦੇ ਹੋ, ਉਹ ਨਿੱਕਾ ਜਿਹਾ ਮਿੱਟੀ ਦਾ ਭਾਂਡਾ ਲੈਂਦਾ, ਉਹਦਾ ਉੱਪਰ ਵਾਲਾ ਜਿਹੜਾ ਗਲਾ ਮਿੱਟੀ ਦੇ ਭਾਂਡੇ ਦਾ ਹੁੰਦਾ ਸੌੜਾ, ਉਹਦੇ ਚ ਭੁੱਜੇ ਛੋਲੇ ਪਾ ਦਿੰਦਾ, ਚਣੇ, ਉਹਨੂੰ ਮਿੱਟੀ ਦੇ ਵਿੱਚ ਦੱਬ ਦਿੰਦਾ ਉਸ ਭਾਂਡੇ ਨੂੰ, ਬਰਤਨ ਨੂੰ। ਉਹ ਜਿਹੜਾ ਭਾਂਡੇ ਦਾ ਮੂੰਹ ਹੈ ਉਹ ਹੈ ਸੌੜਾ, ਖਾਲੀ ਹੱਥ ਭਾਂਡੇ ਜਾ ਸਕਦਾ। ਬਾਂਦਰ ਦਾ ਹੱਥ ਖਾਲੀ ਹੈ, ਮੁੱਠ ਨਹੀਂ ਮਿੱਟੀ, ਸਿੱਧਾ ਇਸ ਤਰ੍ਹਾਂ ਹੱਥ ਪਾਏਗਾ ਵਿੱਚ ਚਲਾ ਗਿਆ। ਹੁਣ ਉਹਨੇ ਉਸ ਭਾਂਡੇ 'ਚ ਹੱਥ ਪਾ ਕੇ ਮੁੱਠੀ ਚਣਿਆਂ ਨਾਲ ਭਰ ਲਈ, ਛੋਲਿਆਂ ਨਾਲ ਮੁੱਠੀ ਭਰੀ ਗਈ। ਹੁਣ ਹੋਇਆ ਕੀ ਵੀ ਬਾਹਰ ਖਿੱਚਦਾ ਚਣਿਆਂ ਵਾਲੀ ਭਰੀ ਮੁੱਠ ਨੂੰ, ਮੂੰਹ ਸੌੜਾ ਹੈ, ਮੁੱਠੀ ਬਾਹਰ ਕੋਈ ਨਹੀਂ ਨਿਕਲਦੀ।
ਹੈ ਚਲਾਕ ਬੜਾ, ਬੜਾ ਸ਼ਾਤਰ। ਮੈਂ ਉਹਨੇ ਕਿਹਾ ਵੀ ਬੰਦੇ ਦੀ ਮਾਨਸਿਕਤਾ ਦੇ ਨੇੜੇ ਜਿਹੜੇ ਜਾਨਵਰ ਨੇ ਨਾ, ਉਹਦੇ ਵਿੱਚੋਂ ਬਾਂਦਰ ਬਹੁਤ ਨੇੜੇ ਆ, ਗਾਂ ਇੰਨੀ ਨੇੜੇ ਨਹੀਂ ਹੈਗੀ, ਬਾਂਦਰ ਬਹੁਤ ਨੇੜੇ। ਹੁਣ ਉਹ ਮੁੱਠ ਹੀ ਨਹੀਂ ਛੱਡਦਾ, ਤਮਾ ਹੀ ਹੈ, ਉਹਨੂੰ ਘੁੱਟ ਕੇ ਪਕੜੀ ਰੱਖਦਾ ਹੈ। ਜੇ ਛੋਲੇ ਛੱਡਦਾ ਹੈ ਤਾਂ ਹੱਥ ਬਾਹਰ ਨਿਕਲਣਾ ਹੈ, ਤੇ ਜੇ ਛੋਲੇ ਪਕੜ ਕੇ ਰੱਖਦਾ, ਚਨੇ ਪਕੜਦਾ ਹੈ, ਤੇ ਉਸ ਮੁੱਠੀ ਜਿਹੜੀ ਹੈ ਚਨੇ ਦੀ ਭਰੀ ਹੋਈ ਹੱਥ ਬਾਹਰ ਨਿਕਲਦੇ। ਇਸ ਘੋਲ 'ਚ ਭੁੱਲ ਜਾਂਦਾ ਮੇਰੇ ਚੁਗਰਦੇ ਕੀ ਹੈ। ਸੱਚੀ ਲੋ ਚਣਿਆਂ 'ਚ ਇੰਨਾ ਮਗਨ ਹੁੰਦਾ, ਚੰਚਲ ਬੜਾ, ਪਰ ਇਹ ਛੋਲੇ ਦੀ ਮੁੱਠੀ, ਛੋਲਿਆਂ ਦੀ ਇੱਕ ਮੁੱਠ ਉਹਨੂੰ ਭੁਲਾ ਦਿੰਦੀ ਏ। ਹਾਲਾ ਥੋੜਾ ਤੁਸੀਂ ਤਰੋ, ਇੰਨਾ ਚੰਚਲ, ਬੜੀ ਛੇਤੀ ਬਿੜਕ ਲੈ ਲੈਂਦਾ ਬਾਂਦਰ, ਪਰ ਉੱਥੇ ਇੰਨਾ ਕੁ ਬਾਹ ਜਾਂਦਾ ਹੈ, ਇੰਨੀ ਦੇਰ ਨੂੰ ਕਲੰਦਰ ਆਉਂਦਾ ਹੈ, ਇਹਨੂੰ ਘੁਲਦੇ ਹੋਏ ਦੇ ਗਲ 'ਚ ਗਲਾਵਾਂ ਪਾਉਂਦਾ ਹੈ, ਘਰ ਲੈ ਜਾਂਦਾ, ਨਾਲੇ ਸੋਟੀਆਂ ਮਾਰਦਾ, ਨਾਲੇ ਨੱਚਣਾ ਸਿਖਾਉਂਦਾ। ਆ ਉਹ ਨਚਾਉਂਦਾ ਨਹੀਂ, ਚਰਸਤੇ ਵਿੱਚ ਨਚਾਉਂਦਾ ਹੈ, ਉਹਨੂੰ ਕੱਪੜੇ ਪਵਾਉਂਦਾ, ਉਹਨੂੰ ਸੱਚੀ ਮੁੱਚੀ ਟਾਇਰ ਵਿੱਚੋਂ ਕੱਢਦਾ, ਕਈ ਤਰ੍ਹਾਂ ਨਾਚ। ਤੇ ਗੁਰੂ ਗ੍ਰੰਥ ਸਾਹਿਬ ਕਬੀਰ ਸਾਹਿਬ ਕਹਿੰਦੇ ਆ ਜਿਹੜਾ ਨੱਚਦਾ ਪਿਆ ਸੀ ਨਾ, ਇਹ ਤਾਂ ਫਸ ਗਿਆ ਕਿ ਚਣਿਆਂ ਦੀ ਮੁੱਠੀ ਦਾ ਲਾਲਚ ਸੀ। ਜੇ ਨਾ ਕਰਦਾ ਅੱਜ ਇਹਨੇ ਨੱਚਣਾ ਸੀ। ਮਹਾਰਾਜ ਜੀ ਨੇ ਇੱਕ ਬਚਨ ਕੀਤਾ, ਮਰਕਟ ਮੁਸ਼ਟੀ ਅਨਾਜ ਕੀ, ਇਹ ਵੀ ਲਾਲਚ ਹੈ। ਹੇ ਲੋਭਾ ਲੰਪਟ ਸੰਗ ਸਿਰ ਮੋਰੈ, ਸਿਰਫ ਸਮਝਣ ਲਈ ਹੈ ਜੀ ਇਹ ਉਦਾਹਰਣਾ। ਮਹਾਰਾਜ ਸ਼ਬਦ ਵਰਤ ਰਿਹਾ, ਕਹਿਣ ਲੱਗੇ ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ ਛੂਟਨ ਕੋ ਸਹਿਸਾ ਪਰਿਆ ਮਨ ਬੌਰਾ ਰੇ, ਨਾਚਿਓ ਘਰ ਘਰ ਬਾਹਰ। ਹਰ ਘਰ ਦੇ ਬੂਹੇ ਅੱਗੇ ਵਿਚਾਰਾ ਜਿਉਂ ਸਵੇਰ ਤੋਂ ਸ਼ਾਮ ਤੱਕ ਨੱਚਣਾ ਸ਼ੁਰੂ ਕਰਦਾ, ਇਹਨੂੰ ਪੁੱਛੋ ਤੈਨੂੰ ਕਿਹੜੀ ਮੁਸੀਬਤ ਪੈ ਗਈ? ਤੇ ਸਿਆਣੇ ਕਹਿੰਦੇ ਨੇ ਕਿ ਚਣਿਆਂ ਦੀ ਮੁੱਠੀ ਨੇ ਬੰਦਾ ਬਾਂਦਰ ਗੁਲਾਮ ਕਰ ਦਿੱਤਾ। ਇੱਕ ਛੋਟੀ ਜਿਹੀ ਉਦਾਹਰਨ ਹੋਰ ਲਾਵਾਂਗੇ ਜੀ, ਇਹ ਵੀ ਗੁਰਬਾਣੀ ਚ ਹੈ। ਮੈਂ ਇਹ ਨਹੀਂ ਕਹਿੰਦਾ ਵੀ ਕਿਰਤ ਨਾ ਕਰੇ, ਸੱਚੀ ਲੋ ਮੈਂ ਇਸ ਗੱਲ ਦੇ ਬਿਲਕੁਲ ਮੈਂ ਬਰਖਲਾਫ ਹਾਂ ਵੀ ਨਹੀਂ ਜੀ ਸਿੱਖ ਨੂੰ ਕਿਰਤ ਨਹੀਂ ਕਰਨੀ ਚਾਹੀਦਾ, ਪੈਸਾ ਨਹੀਂ। ਯਾਦ ਰੱਖਿਓ, ਇਸ ਦੁਨੀਆ ਤੇ ਇੱਕ ਕਮਿਊਨਿਟੀ ਐਸੀ ਏ, ਚਲੋ ਸਟੇਜ ਤੇ ਮੈਂ ਬੋਲ ਰਿਹਾ, ਇਸ ਗੱਲ ਨੂੰ ਵੀ ਨੋਟਿਸ ਲੈ ਸਕਦੇ ਨੇ, ਇੰਨਾ ਉਹਨਾਂ ਦਾ ਜ਼ਬਰਦਸਤ ਨੈਟਵਰਕ ਹੈ। ਜੂਸ਼ ਦੇ ਖਿਲਾਫ ਇੱਕ ਲਫ਼ਜ਼ ਤੁਸੀਂ ਫੇਸਬੁੱਕ ਤੇ ਬੋਲ ਕੇ ਦੇਖੋ, ਪਤਾ ਹੈ ਨਾ ਜੀ, ਅਗਲੇ ਕਹਿੰਦੇ ਆ ਕਿ ਅਸੀਂ ਸਰਵ ਸ਼੍ਰੇਸ਼ਠ ਕੌਮ ਹਾਂ, ਯਹੋਵਾ ਉਹਨਾਂ ਦਾ ਇਸ਼ਟ ਹੈ। ਅਸੀਂ ਕਹਿੰਦੇ ਅਸੀਂ ਸ਼੍ਰੇਸ਼ਠ, ਉਹ ਕਹਿੰਦੇ ਅਸੀਂ ਸਰਵ ਸ਼੍ਰੇਸ਼ਠ ਹਾਂ। ਤੇ ਅਗਲੇ ਨਾਲ ਕਹਿੰਦੇ ਆ ਵੀ ਸਰਵ ਸ਼੍ਰੇਸ਼ਠ ਹਾਂ ਤੇ ਰਾਜ ਕਰਨ ਦਾ ਦੁਨੀਆ 'ਚ ਸਾਨੂੰ ਹੱਕ ਹੈ, ਰਾਜ ਵਾਸਤੇ ਪੈਸਾ ਚਾਹੀਦਾ, ਪੈਸੇ ਦੀ ਸਾਨੂੰ ਕਮਾਉਣ ਦੀ ਜਾਂਚ ਆਉਂਦੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਤੁਹਾਨੂੰ ਆਪਾਂ ਵੀ ਪੈਸੇ ਖਰਚ ਹੋਣ ਲਈ, ਮੇਰੀ ਫਿਰ ਬੇਨਤੀ ਹੈ ਵਰਤੋਂ, ਖਿਮਾ ਕਰ ਦਿਓ। ਦੂਜੇ ਧਰਮ ਦੇ ਬਹੁਤ ਲੋਕ, ਮੈਂ ਨਫ਼ਰਤ ਨਹੀਂ ਕਰ ਰਿਹਾ, ਉਹ ਬੰਦੇ ਆਪਣੀ ਕਿਰਤ ਚੋਂ ਆਪਣੀ ਕੌਮ ਦੀ ਸੇਵਾ ਕਰਦੇ ਆ। ਸਾਡੇ 'ਚ ਹੀ ਬਹੁਤ ਨੇ ਜੀ, ਬੀਜ ਨਾਸ ਨਹੀਂ ਹੋਇਆ। ਮਸਕੀਨ ਸਾਹਿਬ ਇਹ ਗੱਲ ਕਹਿੰਦੇ ਸਨ, ਬੰਦਾ ਧਰਮ ਦੇ ਸਥਾਨ ਦੇ ਢਾਂਚੇ ਤੇ ਬਹਿੰਦਾ ਹੈ, ਸੁਰਤ ਕਰਕੇ ਤੇ ਬਾਜ਼ਾਰ 'ਚ ਬੈਠਾ ਹੈ।
ਬਾਜ਼ਾਰ 'ਚ ਬੈਠਾ ਜੀ, ਬੈਠਾ ਗੁਰਦੁਆਰੇ ਹੈ, ਗਿਣਤੀ ਮਿੰਤੀ ਇੱਥੇ ਵੀ ਕਰੀ ਜਾਂਦਾ ਕਿੰਨੀ ਗੋਲਕ ਹੋਵੇਗੀ। ਤੇ ਸੱਚੀ ਮੁੱਚੀ ਮੈਂ ਭਾਈ ਸਾਹਿਬ ਜੀ ਕੋਈ ਲਾਈਵ ਮੈਂ ਇਹ ਨਹੀਂ ਕਿ ਮੈਨੂੰ ਪਿਆਰ ਕਰਦੇ ਆ, ਗੁਰੂ ਕੀ ਗੋਲਕ ਜਿਹੜੀ ਉਹ ਲੋੜਵੰਦਾਂ ਵਾਸਤੇ ਹੁੰਦੀ ਹੈ, ਜਿਹਨੂੰ ਗਰੀਬ ਦਾ ਮੂੰਹ, ਜੇ ਬੱਚੇ ਇੱਥੇ ਆਉਂਦੇ ਨੇ। ਇੱਕ ਮੈਂ ਬੇਨਤੀ ਹੋਰ ਕਰਨੀ, ਮੈਨੂੰ ਵਿਨੀਪੈਗ ਕਿਸੇ ਨੇ ਕਿਹਾ ਸੀ, ਮੈਂ ਕਰ ਨਹੀਂ ਸਕਿਆ, ਕਹਿੰਦੇ ਸੀ ਇੱਥੇ ਜ਼ਰੂਰ ਕਿਤੇ ਬੋਲਿਓ, ਸਾਡੇ ਤੋਂ ਕੰਮ ਕਰਾ ਕੇ ਸਾਨੂੰ ਪੈਸੇ ਜ਼ਰੂਰ ਦੇ ਦਿਆ ਕਰੋ। ਤੇ ਸੱਚ ਹੈ ਨਾ ਜੀ? ਤੇ ਜਿਹੜਾ ਉਹ ਜ਼ਹਿਰ ਆਪਣੇ ਬੱਚਿਆਂ ਨੂੰ ਖਵਾਉਂਦੇ ਪਏ, ਆਪਾਂ ਖਵਾਉਂਦੇ ਆ, ਉਹ ਫਲੀਭੂਤ ਨਹੀਂ ਹੋਣਾ। ਇੱਕ ਬੱਚਾ ਕਿੱਥੋਂ ਚੱਲ ਕੇ ਆਇਆ, ਬੇਟੀ ਆਈ, ਬੇਟਾ ਆਇਆ, ਉਹ ਮਾਪੇ ਛੱਡ ਕੇ ਆਇਆ, ਉਹ ਪੜ੍ਹਾਈ ਕਰਦਾ, ਉਹ ਵਿਚਾਰਾ ਦਿਨ ਰਾਤ, ਕਿਹਦਾ ਦਿਲ ਕਰਦਾ ਜੀ ਬੇਸਮੈਂਟ 'ਚ ਕਿਹਦਾ ਰਹਿੰਦੇ, ਚਲੋ ਆਪਾਂ ਸਾਰੇ ਰੱਬ ਦੀ ਕਿਰਪਾ, ਪਰ ਸੱਚੀ ਤੁਹਾਨੂੰ ਦੱਸਾਂ, ਜਿਹੜਾ ਬੰਦਾ ਇਹੋ ਜਿਹੇ ਬੱਚਿਆਂ ਦੇ ਪੈਸੇ ਵੀ ਖਾਂਦਾ ਪਿਆ ਨਾ, ਉਹ ਸਮਝੋ ਕਿਸੇ ਦੇ ਕਲੇਜਾ ਕੱਢ ਕੇ ਆਪਣੇ ਬੱਚਿਆਂ ਦੇ ਮੂੰਹ 'ਚ ਪਾਉਂਦਾ ਪਿਆ। ਇਹਨੂੰ ਗੁਰੂ ਜੀ ਨੇ ਜਿਹੜਾ ਸ਼ਬਦ ਵਰਤਿਆ ਬੜਾ ਸਖਤ, ਹੱਕ ਪਰਾਇਆ ਨਾਨਕਾ ਉਸ ਸੁਵਰ ਉਸ ਗਾਇ। ਵੇਖੋ, ਮੁਸਲਮਾਨ ਸੂਰ ਨਹੀਂ ਖਾਂਦਾ, ਹਿੰਦੂ ਗਾਂ ਨਹੀਂ ਖਾਂਦਾ, ਇੰਨਾ ਸਖਤ ਸ਼ਬਦ ਵਰਤ ਦੇਣਾ। ਕਿਸੇ ਮੁਸਲਮਾਨ ਨੂੰ ਕਹਿ ਦੇਣਾ ਤੂੰ ਸੂਰ ਖਾ, ਉਹ ਸਿਰ ਲਾਹ ਦੂਗਾ। ਮਹਾਰਾਜ ਕਹਿੰਦੇ ਜਿਹੜਾ ਮੁਸਲਮਾਨ ਹੋ ਕੇ ਪਰਾਇਆ ਹੱਕ ਖਾਂਦਾ ਲਾਲਚ, ਉਹ ਸੂਰ ਖਾ ਰਿਹਾ ਹੈ। ਜਿਹੜਾ ਹਿੰਦੂ ਕਿਸੇ ਦਾ ਪੈਸਾ ਨੱਪ ਕੇ ਪਰਾਇਆ ਹੱਕ ਖਾ ਰਿਹਾ, ਉਹ ਗਾਂ ਦਾ ਮਾਸ ਖਾ ਰਿਹਾ ਹੈ। ਤੇ ਮੈਂ ਇੱਕ ਬੇਨਤੀ ਕਰਾਂ, ਜਿਹੜਾ ਬੰਦਾ ਸਿੱਖ ਹੋ ਕੇ ਕਿਸੇ ਦਾ ਪਰਾਇਆ ਹੱਕ ਖਾ ਰਿਹਾ, ਉਹ ਵੀ ਬੱਜਰ ਕਿਰਤ ਵਾਲੇ ਪਾਸੇ ਜਾ ਰਿਹਾ ਹੈ।